ਜੇਕਰ ਮੈਂ ਤੁਹਾਨੂੰ ਕਹਾਂ ਕਿ ਦੁੱਧ ਪੀਣ ਨਾਲ ਵੀ ਹੱਡੀਆਂ ਮਜ਼ਬੂਤ ਨਹੀਂ ਹੁੰਦੀਆਂ, ਤਾਂ ਤੁਹਾਨੂੰ ਸੁਣਨ ਨੂੰ ਇਹ ਸ਼ਬਦ ਕਿਵੇਂ ਦਾ ਲੱਗੂਗਾ? ਜੀ ਹਾਂ, ਸਾਨੂੰ ਵੀ ਬਚਪਨ ਦੇ ਵਿੱਚ ਇਹੀ ਸਿਖਾਇਆ ਜਾਂਦਾ ਸੀ ਕਿ ਦੁੱਧ ਪੀਓ, ਸਰੀਰ ਤਾਕਤਵਰ ਹੁੰਦਾ। ਕੀ ਇਹ ਪੂਰੀ ਸੱਚਾਈ ਆ ਜਾਂ ਅਧੂਰੀ ਕਹਾਣੀ? ਇੱਕ ਗੱਲ ਤਾਂ ਤੁਸੀਂ ਵੀ ਕਿਤੇ ਨਾ ਕਿਤੇ ਨੋਟਿਸ ਜ਼ਰੂਰ ਕੀਤੀ ਹੋਣੀ ਆ ਕਿ ਬਹੁਤ ਸਾਰੇ ਲੋਕ ਇਦਾਂ ਦੇ ਹੁੰਦੇ ਨੇ ਜਿਹੜੇ ਬਹੁਤ ਜ਼ਿਆਦਾ ਦੁੱਧ ਪੀਂਦੇ ਨੇ, ਪਰ ਫਿਰ ਵੀ ਉਹਨਾਂ ਦੀਆਂ ਹੱਡੀਆਂ ਉਨੀਆਂ ਮਜ਼ਬੂਤ ਨਹੀਂ ਹੁੰਦੀਆਂ ਜਿੰਨੀਆਂ ਹੋਣੀਆਂ ਚਾਹੀਦੀਆਂ। ਉਹਨਾਂ ਦੀ ਐਨਰਜੀ ਲੋ ਰਹਿੰਦੀ ਆ ਤੇ ਇਮਿਊਨਿਟੀ ਵੀ ਵੀਕ ਹੁੰਦੀ ਆ। ਤੇ ਤੁਸੀਂ ਜਾਣਦੇ ਹੋ ਅਜਿਹਾ ਕਿਉਂ ਹੁੰਦਾ? ਕਿਉਂਕਿ ਹੱਡੀਆਂ ਨੂੰ ਮਜ਼ਬੂਤ ਕਰਨ ਲਈ ਕੱਲਾ ਕੈਲਸ਼ੀਅਮ ਹੀ ਜ਼ਰੂਰੀ ਨਹੀਂ ਹੁੰਦਾ, ਉਹਨੂੰ ਐਬਜ਼ੌਰਬ ਕਰਨਾ ਤੇ ਉਹਨੂੰ ਯੂਜ਼ ਕਰਨਾ ਵੀ ਬਹੁਤ ਜ਼ਰੂਰੀ ਹੁੰਦਾ। ਅਗਰ ਤੁਹਾਡੀ ਬਾਡੀ ਵੀ ਅਜਿਹਾ ਨਹੀਂ ਕਰ ਪਾ ਰਹੀ ਆ, ਤਾਂ ਦੁੱਧ ਪੀਣ ਦਾ ਵੀ ਕੋਈ ਫਾਇਦਾ ਨਹੀਂ। ਤੁਹਾਨੂੰ ਇਹ ਜਾਣ ਕੇ ਬਹੁਤ ਹੈਰਾਨੀ ਹੋਊਗੀ ਕਿ ਇਹ ਗਲਤੀ ਪਹਿਲਾਂ ਮੈਂ ਵੀ ਖੁਦ ਕਰਦੀ ਸੀ। ਦੁੱਧ ਵੀ ਪੀਂਦੀ ਸੀ ਤੇ ਕੈਲਸ਼ੀਅਮ ਸਪਲੀਮੈਂਟਸ ਵੀ ਲੈਂਦੀ ਸੀ, ਪਰ ਉਹਦੇ ਬਾਵਜੂਦ ਵੀ ਮੇਰੀਆਂ ਹੱਡੀਆਂ ਦੇ ਵਿੱਚ ਦਰਦ, ਥਕਾਨ ਤੇ ਸੋਜ ਰਹਿੰਦੀ ਸੀ। ਤੇ ਫਿਰ ਜਦੋਂ ਮੈਂ ਰਿਸਰਚ ਕੀਤੀ ਤਾਂ ਮੈਨੂੰ ਇੱਕ ਅਜਿਹਾ ਹੋਮਮੇਡ ਸੋਲਿਊਸ਼ਨ ਮਿਲਿਆ ਜਿਹਨੇ ਮੇਰੀ ਥਿੰਕਿੰਗ ਨੂੰ ਪੂਰੀ ਤਰ੍ਹਾਂ ਚੇਂਜ ਕਰਤਾ। ਇਹ ਵਾਲਾ ਹੋਮਮੇਡ ਸੋਲਿਊਸ਼ਨ ਕੱਲਾ ਕੈਲਸ਼ੀਅਮ ਹੀ ਨਹੀਂ ਦਿੰਦਾ, ਸਗੋਂ ਵਿਟਾਮਿਨਸ, ਮਿਨਰਲ, ਇਮਿਊਨਿਟੀ ਨੂੰ ਬੂਸਟ ਕਰਨ ਨਾਲ ਵੀ ਭਰਿਆ ਹੋਇਆ ਆ। ਦਰਅਸਲ ਗੱਲ ਇਹ ਆ ਵੀ ਇਹ ਇਦਾਂ ਦੀਆਂ ਕਾਮਨ ਚੀਜ਼ਾਂ ਨਾਲ ਬਣਿਆ ਹੋਇਆ ਜਿਹੜੀਆਂ ਪਹਿਲਾਂ ਤੋਂ ਹੀ ਤੁਹਾਡੀ ਰਸੋਈ ਦੇ ਵਿੱਚ ਮੌਜੂਦ ਹੁੰਦੀਆਂ ਨੇ, ਪਰ ਸ਼ਾਇਦ ਕਦੇ ਤੁਸੀਂ ਉਹਨਾਂ ਦਾ ਇਸ ਤਰੀਕੇ ਨਾਲ ਇਸਤੇਮਾਲ ਨਹੀਂ ਕੀਤਾ ਹੋਵੇਗਾ। ਤਾਂ ਫਿਰ ਦੇਖਦੇ ਹਾਂ ਅਜਿਹਾ ਕਿਹੜਾ ਸਮਾਨ ਆ ਜਿਹੜਾ ਤੁਹਾਡੀ ਬਾਡੀ ਨੂੰ ਇਨਸਟੈਂਟ ਨਹੀਂ, ਸਸਟੇਨਸ ਐਨਰਜੀ ਦੇਵੇਗਾ ਤੇ ਇਹਦੇ ਨਾਲ ਹੀ ਤੁਹਾਡੀ ਇਮਿਊਨਿਟੀ ਨੂੰ ਵੀ ਬੂਸਟ ਕਰੂਗਾ। ਚਲੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਇਸ ਇੰਟਰਸਟਿੰਗ ਵੀਡੀਓ ਦੀ ਤੇ ਜਾਣਦੇ ਹਾਂ ਇਸ ਸੋਲਿਊਸ਼ਨ ਦੇ ਬਾਰੇ ਵਿੱਚ। ਇਹ ਹੋਮਮੇਡ ਅਜਿਹਾ ਪਾਊਡਰ ਆ ਜਿਹੜਾ ਤੁਹਾਨੂੰ ਕਲੀਅਰ ਤਿੰਨ ਬੈਨੀਫਿਟਸ ਦਊਗਾ: ਮਜ਼ਬੂਤ ਹੱਡੀਆਂ, ਦੂਜਾ ਸਸਟੇਨ ਐਨਰਜੀ ਤੇ ਤੀਜਾ ਆ ਸਟਰੋਂਗ ਇਮਿਊਨਿਟੀ। ਇਹਦੇ ਨਾਲ ਤੁਹਾਨੂੰ ਬਹੁਤ ਸਾਰਾ ਨੈਚੁਰਲ ਕੈਲਸ਼ੀਅਮ ਮਿਲਦਾ, ਮੈਗਨੀਸ਼ੀਅਮ ਮਿਲਦਾ ਤੇ ਫਾਸਫੋਰਸ ਦੇ ਨਾਲ ਹੀ ਹਾਈ ਕੁਆਲਿਟੀ ਪ੍ਰੋਟੀਨ ਵੀ ਮਿਲਦਾ ਆ, ਜਿਹੜਾ ਹੱਡੀਆਂ ਨੂੰ ਕੈਲਸ਼ੀਅਮ ਨੂੰ ਐਬਜ਼ੌਰਬ ਕਰਨ ਦੇ ਵਿੱਚ ਹੈਲਪ ਕਰਦਾ। ਨਾਲ ਹੀ ਇਹਦੇ ਵਿੱਚ ਇੱਕ ਨੈਚੁਰਲ ਸ਼ੂਗਰ ਆ ਜਿਹੜਾ ਬਾਡੀ ਨੂੰ ਐਨਰਜੀ ਪ੍ਰਦਾਨ ਕਰਦੀ। ਤੇ ਹੁਣ ਆਪਾਂ ਉਹਨਾਂ ਇਨਗਰੀਡੀਐਂਟਸ ਦੀ ਗੱਲ ਕਰਦੇ ਹਾਂ ਜਿਨ੍ਹਾਂ ਨੂੰ ਵਰਤ ਕੇ ਅਸੀਂ ਆਪਣੇ ਸਰੀਰ ਦੀਆਂ ਹੱਡੀਆਂ ਨੂੰ ਮਜ਼ਬੂਤ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਆ ਮਖਾਣਾ, ਇਹ ਕੈਲਸ਼ੀਅਮ ਤੇ ਮੈਗਨੀਸ਼ੀਅਮ ਦਾ ਖਜ਼ਾਨਾ ਹੁੰਦਾ। ਦੂਜਾ ਆ ਬਦਾਮ, ਜਿਹੜਾ ਹੈਲਦੀ ਫੈਟਸ ਨਾਲ ਭਰਪੂਰ ਹੁੰਦਾ। ਤੀਸਰਾ ਆ ਭੁੰਨੇ ਹੋਏ ਛੋਲੇ, ਇਹ ਪ੍ਰੋਟੀਨ, ਆਇਰਨ ਤੇ ਜ਼ਿੰਕ ਨਾਲ ਭਰਪੂਰ ਹੁੰਦੇ ਆ। ਚੌਥਾ ਆ ਖਸਖਸ, ਜਿਹਦੇ ਵਿੱਚ ਅਗੇਨ ਕੈਲਸ਼ੀਅਮ ਭਰਪੂਰ ਹੁੰਦਾ ਆ। ਪੰਜਵਾਂ ਆ ਛੁਆਰੇ, ਇਹ ਕੁਇਕ ਐਨਰਜੀ ਤੁਹਾਨੂੰ ਪ੍ਰੋਵਾਈਡ ਕਰਦਾ ਆ। ਤੇ ਲਾਸਟ ਵਾਲਾ ਇਨਗਰੀਡੀਐਂਟ ਆ ਮਿਸ਼ਰੀ, ਇਹ ਨੈਚੁਰਲ ਸ਼ੂਗਰ ਆ ਤੇ ਇਨਸਟੈਂਟ ਐਨਰਜੀ ਦਿੰਦਾ ਆ। ਇਹ ਉਹ 6 ਇਨਗਰੀਡੀਐਂਟਸ ਨੇ ਜਿਨ੍ਹਾਂ ਨੂੰ ਮਿਲਾ ਕੇ ਇਹ ਪਾਊਡਰ ਤਿਆਰ ਕੀਤਾ ਜਾਂਦਾ ਆ ਤੇ ਸਾਡੀ ਹੱਡੀਆਂ ਨੂੰ ਮਜ਼ਬੂਤ ਕਰਨ ਦੇ ਵਿੱਚ ਮਦਦ ਮਿਲਦੀ ਆ। ਹੁਣ ਆਪਾਂ ਗੱਲ ਕਰਦੇ ਆ ਇਹਨਾਂ ਨੂੰ ਬਣਾਉਣ ਦੇ ਤਰੀਕੇ ਦੀ। ਸਭ ਤੋਂ ਪਹਿਲਾਂ ਤੁਸੀਂ 60 ਗ੍ਰਾਮ ਮਖਾਣੇ ਲੈਣੇ ਨੇ, 50 ਗ੍ਰਾਮ ਬਦਾਮ ਲੈਣੇ ਆ, 100 ਗ੍ਰਾਮ ਭੁੰਨੇ ਹੋਏ ਚਨੇ ਲੈਣੇ ਆ, 15 ਛੁਹਾਰੇ ਲੈਣੇ ਆ ਤੇ 2 ਟੇਬਲ ਸਪੂਨ ਖਸਖਸ ਲੈਣੀ ਆ। ਛੁਆਰਿਆਂ ਤੇ ਮਿਸ਼ਰੀ ਨੂੰ ਛੱਡ ਕੇ ਬਾਕੀ ਸਾਰੀਆਂ ਚੀਜ਼ਾਂ ਨੂੰ ਤਵੇ ਦੇ ਉੱਤੇ ਰੋਸਟ ਕਰ ਲੈਣਾ।
ਇਸ ਤੋਂ ਬਾਅਦ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਾਈਡ ਤੇ ਰੱਖ ਦਿਓ ਭੁੰਨਣ ਤੋਂ ਬਾਅਦ, ਤੇ ਵੇਟ ਕਰਨੀ ਆ ਇਹਨਾਂ ਦੇ ਠੰਡੇ ਹੋਣ ਦੀ। ਇਸ ਸਮੇਂ ਦੇ ਵਿੱਚ ਤੁਸੀਂ ਛੁਹਾਰੇ ਲੈ ਕੇ ਉਹਨਾਂ ਦੀਆਂ ਗੁਥਲੀਆਂ ਨੂੰ ਅਲੱਗ ਕਰ ਲੈਣਾ ਤੇ ਇਹਨਾਂ ਨੂੰ ਫਿਰ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਕੱਟ ਲੈਣਾ। ਤੇ ਫਿਰ ਜਦੋਂ ਇਹ ਸਾਰੇ ਇਨਗਰੀਡੀਐਂਟ ਰੂਮ ਟੈਂਪਰੇਚਰ ਦੇ ਉੱਤੇ ਆ ਜਾਣ, ਇੱਕ ਗ੍ਰਾਈਂਡਰ ਦੇ ਅੰਦਰ ਇਹਨਾਂ ਨੂੰ ਪਾ ਕੇ ਤੁਸੀਂ ਪੀਸ ਲੈਣਾ ਤੇ ਪੀਸਣ ਸਮੇਂ ਇਹਨਾਂ ਦਾ ਇੱਕ ਫਾਈਨ ਪਾਊਡਰ ਬਣਾ ਕੇ ਤਿਆਰ ਕਰ ਲੈਣਾ। ਤੇ ਇਹ ਪਾਊਡਰ ਨੂੰ ਕੱਢ ਕੇ ਤੁਸੀਂ ਇੱਕ ਕਟੋਰੀ ਦੇ ਵਿੱਚ ਪਾ ਕੇ ਰੱਖ ਲੈਣਾ। ਇਸ ਤੋਂ ਬਾਅਦ ਕੱਟੇ ਹੋਏ ਛੁਹਾਰੇ ਦੇ ਟੁਕੜਿਆਂ ਨੂੰ ਫਿਰ ਤੁਸੀਂ ਗ੍ਰਾਈਂਡਰ ਦੇ ਵਿੱਚ ਪਾ ਕੇ ਉਹਨਾਂ ਨੂੰ ਵੀ ਪੀਸ ਲੈਣਾ। ਹੁਣ ਇਹਨਾਂ ਛੁਹਾਰੇ ਦੇ ਟੁਕੜਿਆਂ ਨੂੰ ਜਿਹੜਾ ਤੁਸੀਂ ਪੀਸਿਆ, ਇਹਨਾਂ ਨੂੰ ਉਹ ਬਣਾਏ ਹੋਏ ਪਾਊਡਰ ਦੇ ਨਾਲ ਮਿਕਸ ਕਰ ਲੈਣਾ ਤੇ ਉੱਪਰ 'ਚ ਮਿਸਰੀ ਨੂੰ ਬਰੀਕ ਪੀਹ ਕੇ ਇਹਦੇ ਵਿੱਚ ਐਡ ਕਰ ਲੈਣਾ। ਹੁਣ ਇਸ ਤਿਆਰ ਕੀਤੇ ਹੋਏ ਮਿਸ਼ਰਣ ਨੂੰ ਤੁਸੀਂ ਏਅਰ ਟਾਈਟ ਕੰਟੇਨਰ ਦੇ ਵਿੱਚ ਭਰ ਲੈਣਾ ਆ ਤੇ ਇਹ ਧਿਆਨ ਰੱਖਣਾ ਵੀ ਕੰਟੇਨਰ ਕੱਚ ਦਾ ਹੋਣਾ ਚਾਹੀਦਾ ਤੇ ਇਹਨੂੰ ਠੰਡੇ ਤੇ ਸੁੱਕੀ ਜਗ੍ਹਾ ਦੇ ਉੱਤੇ ਸਟੋਰ ਕਰਕੇ ਰੱਖਣਾ ਆ। ਤੇ ਇੰਨੀ ਕੁਆਂਟੀਟੀ ਦੇ ਵਿੱਚ ਬਣਿਆ ਹੋਇਆ ਪਾਊਡਰ ਤੁਹਾਡਾ 3 ਤੋਂ 4 ਹਫ਼ਤੇ ਆਰਾਮ ਨਾਲ ਚੱਲ ਸਕਦਾ ਆ। ਤੇ ਹੁਣ ਤੁਹਾਡਾ ਨਿਊਟ੍ਰੀਸ਼ਨ ਨਾਲ ਭਰਪੂਰ ਪਾਊਡਰ ਤਿਆਰ ਆ। ਹਰ ਦਿਨ ਅਡਲਟ ਤੇ ਐਲਡਰ ਲੋਕ ਇਹਨੂੰ ਵਰਤ ਸਕਦੇ ਆ। ਇਹ ਪਾਊਡਰ ਨੂੰ ਤੁਸੀਂ 1 ਤੋਂ 2 ਟੀਸਪੂਨ ਤੱਕ ਹੀ ਵਰਤਣਾ ਆ ਤੇ ਜੇਕਰ ਤੁਸੀਂ ਇਸ ਪਾਊਡਰ ਨੂੰ ਬੱਚਿਆਂ ਨੂੰ ਦੇਣਾ ਚਾਹੁੰਦੇ ਹੋ, ਅੱਧੇ ਤੋਂ 1 ਚਮਚਾ ਹੀ ਵਰਤਣਾ ਆ। ਇਸ ਪਾਊਡਰ ਨੂੰ ਲੈਣ ਦਾ ਸਭ ਤੋਂ ਵਧੀਆ ਤਰੀਕਾ, ਇਹਨੂੰ ਹਲਕੇ ਗਰਮ ਜਾਂ ਠੰਡੇ ਦੁੱਧ ਦੇ ਵਿੱਚ ਤੁਸੀਂ 1 ਚਮਚਾ ਘੋਲ ਕੇ ਲੈ ਸਕਦੇ ਹੋ। ਇਸ ਤੋਂ ਇਲਾਵਾ ਜੇ ਤੁਸੀਂ ਚਾਹੁੰਦੇ ਹੋ, ਇਹਨੂੰ ਓਟਸ ਜਾਂ ਦਲੀਏ ਦੇ ਵਿੱਚ ਮਿਲਾ ਕੇ ਵੀ ਲੈ ਸਕਦੇ ਹੋ। ਜੇਕਰ ਤੁਸੀਂ ਇਸ ਪਾਊਡਰ ਨੂੰ ਸਰਦੀਆਂ ਦੇ ਵਿੱਚ ਲੈਣਾ ਚਾਹੁੰਦੇ ਹੋ, ਤਾਂ ਇਹਦੇ ਵਿੱਚ 1 ਟੇਬਲ ਸਪੂਨ ਡਰਾਈ ਜਿੰਜਰ, ਜਿਹਨੂੰ ਆਪਾਂ ਸੁੰਢ ਬੋਲਦੇ ਹਾਂ, ਉਹ ਲੈ ਸਕਦੇ ਹੋ, ਉਹ ਵੀ ਇਹਦੇ ਵਿੱਚ ਮਿਕਸ ਕਰ ਸਕਦੇ ਹੋ ਤੇ 1 ਚਮਚ ਇਹਦੇ ਵਿੱਚ ਪੀਸੀ ਹੋਈ ਅਜਵਾਇਣ ਦਾ ਵੀ ਐਡ ਕਰ ਸਕਦੇ ਹਾਂ। ਇਹ ਦੋਨੇ ਚੀਜ਼ਾਂ ਗਰਮ ਹੁੰਦੀਆਂ ਨੇ ਤੇ ਸਰਦੀ ਦੇ ਮੌਸਮ ਦੇ ਵਿੱਚ ਇਹ ਤੁਹਾਡੀ ਬਾਡੀ ਨੂੰ ਗਰਮ ਰੱਖਣ ਦੇ ਵਿੱਚ ਵੀ ਮਦਦ ਕਰਦੀਆਂ ਨੇ। ਇਹ ਤੁਹਾਡੇ ਡਾਈਜੈਸ਼ਨ ਨੂੰ ਇੰਪਰੂਵ ਕਰਦੀਆਂ ਨੇ ਤੇ ਗਰਮੀਆਂ ਦੇ ਵਿੱਚ ਤੁਸੀਂ ਇਹਨਾਂ ਦੋਨੇ ਚੀਜ਼ਾਂ ਨੂੰ ਸਕਿਪ ਜ਼ਰੂਰ ਕਰਨਾ। ਇਹ ਪਾਊਡਰ ਨੂੰ ਖਾਣ ਨਾਲ ਸਾਨੂੰ ਕਿੰਨੇ ਬੈਨੀਫਿਟ ਹੁੰਦੇ ਨੇ, ਇਹ ਤਾਂ ਤੁਸੀਂ ਸਮਝ ਚੁੱਕੇ ਹੋ, ਪਰ ਹੁਣ ਕੀ ਪ੍ਰੀਕਾਸ਼ਨ ਜਾਂ ਸਾਵਧਾਨੀਆਂ ਤੁਸੀਂ ਰੱਖਣੀਆਂ ਨੇ, ਹੁਣ ਆਪਾਂ ਉਹਨਾਂ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਵਾਲਾ ਪਾਊਡਰ ਰਿਚ ਕੈਲਰੀਜ਼ ਹੁੰਦਾ। ਜੇਕਰ ਤੁਸੀਂ weight ਘੱਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਮਤਲਬ ਵੀ ਆਲਰੇਡੀ ਤੁਹਾਡਾ ਵਜ਼ਨ ਆ ਜਿਹੜਾ ਉਹ ਜ਼ਿਆਦਾ ਆ, ਜਾਂ ਤੁਹਾਨੂੰ ਡਾਇਬੀਟੀਜ਼ ਦੀ ਪ੍ਰੋਬਲਮ ਆ, ਤਾਂ ਇਹਨੂੰ ਤੁਸੀਂ ਬਹੁਤ ਘੱਟ ਮਾਤਰਾ ਦੇ ਵਿੱਚ ਲੈਣਾ ਆ ਜਾਂ ਫਿਰ ਬਿਲਕੁਲ ਵੀ ਨਾ ਲਵੋ। ਨੰਬਰ 2, ਜੇਕਰ ਤੁਸੀਂ ਪ੍ਰੈਗਨੈਂਟ ਹੋ ਤਾਂ ਇਸ ਪਾਊਡਰ ਦਾ ਇਸਤੇਮਾਲ ਬਹੁਤ ਘੱਟ ਕਰੋ ਜਾਂ ਫਿਰ ਆਪਣੇ ਡਾਕਟਰ ਨਾਲ ਸਲਾਹ ਕਰਨ ਤੋਂ ਬਾਅਦ ਹੀ ਇਹਦੀ ਵਰਤੋਂ ਕਰੋ ਤੇ ਅਜਵਾਇਣ ਤੇ ਸੁੰਢ ਦੇ ਨਾਲ ਤਾਂ ਇਹਨੂੰ ਤੁਸੀਂ ਬਿਲਕੁਲ ਹੀ ਨਾ ਲਵੋ। ਬਜ਼ੁਰਗਾਂ ਦੇ ਲਈ ਤਾਂ ਇਹ ਪਾਊਡਰ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ, ਖਾਸ ਤੌਰ ਤੇ ਹੱਡੀਆਂ ਤੇ ਐਨਰਜੀ ਦੇ ਲਈ, ਪਰ ਫਿਰ ਵੀ ਜੇਕਰ ਬਜ਼ੁਰਗ ਨੂੰ ਕੋਈ ਪੁਰਾਣੀ ਬਿਮਾਰੀ ਆ ਤਾਂ ਆਪਣੇ ਡਾਕਟਰ ਨੂੰ ਕੰਸਲਟ ਕਰੇ ਤੋਂ ਬਿਨਾਂ ਨਾ ਲਿਓ। ਤੇ ਲਾਸਟਲੀ 3 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਤਾਂ ਤੁਸੀਂ ਇਹ ਬਿਲਕੁਲ ਨਾ ਦੇਵੋ। ਬਸ ਇਹਨਾਂ ਸਿੰਪਲ ਜਿਹੀਆਂ ਗੱਲਾਂ ਦਾ ਤੁਸੀਂ ਖਿਆਲ ਰੱਖਿਓ। ਬਾਕੀ ਹੋਰ ਤੁਸੀਂ ਇਹਦੀ ਵਰਤੋਂ ਕਰ ਸਕਦੇ ਹੋ ਜਿੰਨੀ ਕੁਆਂਟੀਟੀ ਦੇ ਵਿੱਚ ਕਹੀ ਆ, ਤਾਂ ਫਿਰ ਤੁਹਾਨੂੰ ਇਹਦੇ ਬੈਨੀਫਿਟਸ ਜ਼ਰੂਰ ਮਿਲਣਗੇ। ਤੁਹਾਡੀਆਂ ਹੱਡੀਆਂ ਮਜ਼ਬੂਤ ਹੋ ਜਾਣਗੀਆਂ, ਤੁਹਾਡੇ ਸਰੀਰ ਨੂੰ ਇਮਿਊਨਿਟੀ ਮਿਲੂਗੀ, ਬਹੁਤ ਸਾਰੇ ਤੱਤਾਂ ਦੀ ਜਿਹੜੀ ਕਮੀ ਆ ਉਹ ਪੂਰੀ ਹੋ ਜਾਊਗੀ ਤੇ ਸਾਲ ਦੇ 12 ਮਹੀਨੇ ਤੁਸੀਂ ਇਹਨੂੰ ਆਰਾਮ ਨਾਲ ਵਰਤ ਸਕਦੇ ਹੋ। ਮੈਨੂੰ ਉਮੀਦ ਆ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।